ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂੜ ਮੁਖ ਲਾਵਾਂ। ਸੰਗਤ ਜੀ, ਆਪ ਪਿੱਛੇ ਦਰਸ਼ਨ ਕਰ ਰਹੇ ਹੋ Gurdwara shree Rewalsar sahib। ਇਹ ਸਥਾਨ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਸੰਬੰਧਿਤ ਹੈ। ਇੱਥੇ ਮਹਾਰਾਜ ਸਾਹਿਬਜ਼ਾਦਿਆਂ, ਮਾਤਾ ਗੁਜਰੀ ਅਤੇ ਅਨੇਕਾਂ ਸਿੰਘਾਂ ਦੇ ਨਾਲ 1701 ਈਸਵੀ ਦੀ ਵਿਸਾਖੀ ਨੂੰ ਆਏ ਸਨ। ਇੱਥੇ ਆਉਣ ਦਾ ਮਹਾਰਾਜ ਦਾ ਮੁੱਖ ਉਦੇਸ਼ ਇਹੀ ਸੀਗਾ ਕਿ ਪਹਾੜੀ ਰਾਜਿਆਂ ਦੇ ਛਲ ਨੂੰ ਪ੍ਰਗਟ ਕਰਨਾ। ਪਹਾੜੀ ਰਾਜਿਆਂ ਨੇ ਮਹਾਰਾਜ ਨੂੰ ਇੱਥੇ ਧੋਖੇ ਦੇ ਨਾਲ ਸੱਦਿਆ ਸੀਗਾ ਤੇ ਜਦੋਂ ਮਹਾਰਾਜ ਨੇ ਇਹਨਾਂ ਨੂੰ ਅੰਮ੍ਰਿਤ ਛਕਣ ਲਈ ਕਿਹਾ ਤਾਂ ਇਹਨਾਂ ਨੇ ਆਖਿਆ ਕਿ ਸਾਡੇ ਲਈ ਅਲੱਗ ਤੋਂ ਅੰਮ੍ਰਿਤ ਤਿਆਰ ਹੋਣਾ ਚਾਹੀਦਾ ਹੈ। ਤਾਂ ਮਹਾਰਾਜ ਨੇ ਬਚਨ ਕੀਤੇ ਕਿ ਜੋ ਖੰਡੇ ਬਾਟੇ ਦਾ ਅੰਮ੍ਰਿਤ ਹੈ ਉਹ ਸਭਨਾਂ ਵਰਨਾਂ ਲਈ ਸਾਂਝਾ ਹੈ ਤੇ ਇੱਕੋ ਹੈ। ਤਾਂ ਮਹਾਰਾਜ ਨੇ ਇੱਥੇ ਬਚਨ ਕੀਤੇ ਕਿ ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਸੰਗਤ ਜੀ, ਜਦੋਂ ਵੀ ਅਸੀਂ ਮਨੀਕਰਨ ਸਾਹਿਬ ਜਾਈਏ ਤਾਂ ਇਹ ਰਸਤੇ ਦੇ ਵਿੱਚ ਹੀ ਗੁਰੂ ਘਰ ਪੈਂਦਾ ਹੈ। ਸਾਨੂੰ ਚਾਹੀਦਾ ਹੈ ਕਿ ਅਸੀਂ ਇੱਥੇ ਵੀ ਜ਼ਰੂਰ ਇੱਕ ਰਾਤ ਗੁਜ਼ਾਰੀਏ, ਅਸੀਂ ਇੱਥੋਂ ਦੇ ਲੋਕਾਂ ਨੂੰ, ਇੱਥੋਂ ਦੇ ਐਨਵਾਇਰਮੈਂਟ ਨੂੰ ਅਸੀਂ ਇੰਜੋਏ ਕਰੀਏ। ਬਹੁਤ ਹੀ ਮਨਮੋਹਕ ਜਿਹਾ ਦ੍ਰਿਸ਼ ਹੈ, ਬਹੁਤ ਹੀ ਇੱਥੇ ਸ਼ਾਂਤੀ ਭਰਿਆ ਮਾਹੌਲ ਹੈ। ਆਪ ਜੀ ਨੂੰ ਜ਼ਰੂਰ ਚਾਹੀਦਾ ਹੈ ਕਿ ਤੁਸੀਂ ਵੀ ਇੱਥੇ ਆਓ ਤੇ ਇਸ ਜਗ੍ਹਾ ਜ਼ਰੂਰ ਇੱਕ ਰਾਤ ਗੁਜ਼ਾਰੋ ਤੇ ਪਰਮਾਤਮਾ ਦੀ ਬੰਦਗੀ ਕਰੋ। ਤੇ ਤੁਸੀਂ ਆਲੇ ਦੁਆਲੇ ਦਾ ਵਿਊ ਦੇਖੋਗੇ ਤਾਂ ਬਹੁਤ ਜ਼ਿਆਦਾ, ਮਤਲਬ ਕਿ ਤੁਸੀਂ ਕਹੋਗੇ ਕਿ ਤੁਹਾਡਾ ਮਨਮੋਹਕ ਦ੍ਰਿਸ਼ ਹੈ ਇੱਕ। ਇੱਥੇ ਬਹੁਤ ਜ਼ਿਆਦਾ ਤੁਸੀਂ ਸ਼ਾਂਤੀ ਫੀਲ ਕਰੋਗੇ। ਸੰਗਤ ਜੀ, ਵੈਸੇ ਵੀ ਇਸ ਸਥਾਨ ਤੇ ਤੁਸੀਂ ਦੇਖੋਗੇ ਨਾ ਕਿ ਤਿੰਨ ਧਰਮ ਇੱਕੋ ਜਗ੍ਹਾ ਰਹਿ ਰਹੇ ਹਨ ਤੇ ਬਹੁਤ ਪਿਆਰ ਦੇ ਨਾਲ ਲੋਕ ਰਹਿ ਰਹੇ ਹਨ। ਅਸੀਂ ਵੀ ਬਾਹਰ ਜਦੋਂ ਅਸੀਂ ਰਾਤੀ ਆਏ ਸੀਗੇ ਇੱਥੇ, ਅਸੀਂ ਸੰਗਤ ਨੂੰ, ਮਤਲਬ ਕਿ ਲੋਕਾਂ ਨੂੰ ਅਸੀਂ ਮਿਲੇ ਤਾਂ ਉਹਨਾਂ ਦੇ ਵਿੱਚ ਬਹੁਤ ਆਪਸੀ ਪ੍ਰੇਮ ਪਿਆਰ ਸੀ, ਉਹ ਸਾਨੂੰ ਦੇਖ ਕੇ ਖੁਸ਼ ਹੁੰਦੇ ਹਨ। ਬੜਾ ਲੋਕਾਂ ਦਾ ਆਪਸੀ ਪ੍ਰੇਮ ਪਿਆਰ ਹੈ ਤੇ ਇੱਥੇ ਬੁੱਧ ਧਰਮ, ਸਿੱਖ ਧਰਮ, ਹਿੰਦੂ ਧਰਮ, ਤਿੰਨੋਂ ਧਰਮ ਬੜੇ ਪਿਆਰ ਨਾਲ ਵਸਦੇ ਹਨ। ਅਸੀਂ ਦੇਖਾਂਗੇ, ਅਸੀਂ ਵੀ ਜਾਣ ਦੀ ਕੋਸ਼ਿਸ਼ ਕਰਾਂਗੇ ਕਿ ਅਸੀਂ ਵੀ ਥੋੜ੍ਹਾ ਇਸ ਧਰਮ ਬਾਰੇ ਵੀ ਐਕਸਪਲੋਰ ਕਰੀਏ ਕਿ ਇਹਨਾਂ ਦੇ ਕੀ ਪ੍ਰਿੰਸੀਪਲ ਵਗੈਰਾ ਹੈਗੇ ਨੇ, ਕਿਉਂਕਿ ਸਾਨੂੰ ਚਾਹੀਦਾ ਹੈ ਕਿ ਜਿੱਦਾਂ ਕਿ ਮਹਾਰਾਜ ਦੇ 52 ਹੁਕਮਾਂ ਦੇ ਵਿੱਚ ਹੈ ਕਿ ਮੇਰਾ ਸਿੱਖ ਅੰਨ ਧਰਮ ਦੀਆਂ ਪੁਸਤਕਾਂ ਨੂੰ ਵੀ ਪੜ੍ਹੇ, ਤਾਂ ਅਸੀਂ ਚਾਹਾਂਗੇ ਕਿ ਅਸੀਂ ਵੀ ਪੜ੍ਹਨ ਦੀ ਕੋਸ਼ਿਸ਼ ਕਰੀਏ। ਹਾਂ, ਸਾਡਾ ਨਿਸ਼ਚਾ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ 'ਤੇ ਹੈ ਤੇ ਸਦਾ ਹੀ ਉੱਥੇ ਹੀ ਰਹੇਗਾ। ਤਾਂ ਅਸੀਂ ਅੱਜ ਰਵਾਲਸਰ ਆਏ ਹਾਂ ਤੇ ਬਹੁਤ ਹੀ ਹਸੀਨ ਵਾਦੀਆਂ ਇੱਥੇ ਹੈਗੀਆਂ ਨੇ। ਗੁਰੂ ਘਰ 'ਚ ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੇ ਬੜਾ ਆਨੰਦ ਜਿਹੜਾ ਹੈਗਾ ਉਹ ਤੁਹਾਨੂੰ ਸ਼ਾਂਤੀ ਜਿਹੜੀ ਹੈਗੀ ਉਹ ਤੁਹਾਨੂੰ ਫੀਲ ਹੋਊਗੀ। ਤੇ ਅੱਜ ਅਸੀਂ ਆਏ ਹਾਂ ਕਾਲਜ ਦੇ ਯਾਰ ਬੇਲੀ ਇਕੱਠੇ ਹੋ ਕੇ ਤੇ ਸਾਡੇ ਨਾਲ ਆਇਆ ਸਾਡਾ ਜਿਗਰੀ ਯਾਰ ਸੰਭੂ ਮੁੰਡਾ ਦਿੱਲੀ ਤੋਂ ਤੇ ਸਾਡਾ ਕੈਮਰਾਮੈਨ ਬਈ ਮਿਸਟਰ ਵਿਜੇ ਫਰੋਮ ਲਖਨਊ। ਅਸੀਂ ਤਿੰਨੇ ਵੀਰੇ ਇੱਥੇ ਅਲੱਗ-ਅਲੱਗ ਸਟੇਟਾਂ ਤੋਂ ਜਿਹੜੇ ਹੈਗੇ ਆ ਉਹ ਇਕੱਠੇ ਹੋਏ ਆ, ਪਰ ਸਾਡਾ ਪ੍ਰੇਮ ਪਿਆਰ ਤੁਸੀਂ ਦੇਖੋਗੇ ਤਾਂ ਤੁਹਾਨੂੰ ਪਤਾ ਲੱਗ ਜੂਗਾ, ਆ ਕੇ ਦੇਖ ਲਓ। ਬਾਰੇ ਥੋੜ੍ਹਾ ਜਿਹਾ ਇਹਨਾਂ ਦੇ ਪ੍ਰਿੰਸੀਪਲ ਦੇਖਾਂਗੇ, ਪਤਾ ਲੱਗੇਗਾ ਸਾਨੂੰ, ਆਪਾਂ ਨੂੰ ਵੀ ਪਤਾ ਲੱਗੇਗਾ ਵੀ ਕੀ ਚੀਜ਼ ਕਿੱਦਾਂ ਇਹਨਾਂ ਦਾ। ਹਰ ਧਰਮ 'ਚ ਕੁਛ ਨਾ ਕੁਛ ਵਧੀਆ ਗੁਣ ਹੁੰਦੇ ਹਨ, ਸਾਨੂੰ ਜ਼ਰੂਰ ਦੇਖਣੇ ਚਾਹੀਦੇ ਹਨ। ਅਸੀਂ ਇਹਨਾਂ ਦੇ ਗੁਣ ਵੀ ਲਵਾਂਗੇ ਤੇ ਅਸੀਂ ਆਨੰਦ ਮਾਣਾਂਗੇ ਇਹਨਾਂ ਪਹਾੜਾਂ ਦਾ। ਅਸੀਂ ਕੱਲ੍ਹ ਵੀ ਬੜੀ ਸੋਹਣੀ ਆਫ ਰੋਡਿੰਗ ਕਰਕੇ ਆਏ ਹਾਂ, ਸਾਨੂੰ ਬੜਾ ਮਜ਼ਾ ਆਇਆ। ਬਾਕੀ ਤੁਹਾਨੂੰ ਸੰਭੂ ਜੀ ਵੀ ਦੱਸਣਗੇ ਤੁਹਾਨੂੰ ਮਜ਼ਾ ਆਇਆ।
ਬਹੁਤ ਜ਼ਿਆਦਾ।
ਕੀ ਕਰਨਾ ਪਰ ਵਿਊ ਵੀ ਦੇਖੋ ਤੁਸੀਂ, ਬੜਾ ਸੋਹਣਾ ਵਿਊ ਹੈ ਪਿੱਛੇ ਵੀ।
ਤੇ ਜਿਹੜੇ ਕਹਿੰਦੇ ਵੀ ਨਿਸ਼ਾਨ ਸਾਹਿਬ ਤੋਂ ਕੋਈ ਖਤਰਾ ਜਾਂ ਕੁਛ, ਇਹ ਆਪਣੇ ਨਿਸ਼ਾਨ ਸਾਹਿਬ ਵਾਲੇ ਮੋਟਰਸਾਈਕਲ ਵੀ ਇੱਥੇ ਖੜ੍ਹੇ ਨੇ। ਤਾਂ ਤੁਸੀਂ ਇਸ ਸ਼ਾਂਤ ਜਿਹੇ ਨਗਰ ਦੇ ਵਿੱਚ ਇੱਕ ਚੀਜ਼ ਹੋਰ ਹੈ ਕਿ ਟਰੈਕਿੰਗ ਦਾ ਸਵਾਦ ਵੀ ਲੈ ਸਕਦੇ ਹੋ, ਜਿਵੇਂ ਅਸੀਂ ਮਜ਼ਾ ਲੈ ਰਹੇ ਹਾਂ ਟਰੈਕਿੰਗ ਦਾ। ਆਲੇ ਦੁਆਲੇ ਦੇ ਤੁਸੀਂ ਪਹਾੜ ਦੇਖੋਗੇ ਨਾ ਤਾਂ ਬਹੁਤ ਮਤਲਬ ਤੁਹਾਨੂੰ ਮਜ਼ਾ ਆਊਗਾ ਦੇਖਣ ਦਾ ਸਾਰਾ ਕੁਛ। ਤੇ ਹੁਣ ਅਸੀਂ ਚਾਲੇ ਮਾਰਨ ਲੱਗੇ ਹਾਂ ਨੀਚੇ ਨੂੰ ਟਰੈਕਿੰਗ ਕਰਦੇ ਕਰਦੇ, ਤੇ ਅਸੀਂ ਜਾਵਾਂਗੇ, ਪਹਿਲਾਂ ਥੋੜ੍ਹੀ ਮਾਰਕੀਟ ਘੁੰਮਾਂਗੇ ਤੇ ਤੁਸੀਂ ਨੀਚੇ ਲੇਕ ਦੇਖ ਸਕਦੇ ਹੋ। ਅਸੀਂ ਲੇਕ ਦੇ ਵਿੱਚ, ਉਹ ਲੇਕ ਦੇ ਵਿੱਚ ਨਹੀਂ, ਅਸੀਂ ਲੇਕ ਦੇ ਕਿਨਾਰੇ ਤੇ ਬੈਠ ਕੇ ਆਨੰਦ ਮਾਣਾਂਗੇ, ਕਿਉਂਕਿ ਇਸ ਲੇਕ 'ਚ ਜਾਣਾ ਥੋੜ੍ਹਾ ਖਤਰਨਾਕ ਹੈ, ਕਿਉਂਕਿ ਇੱਥੇ ਸਨੇਕ ਨੇ, ਸਨੇਕ, ਸਨੇਕ you know. ਤੇ ਹੁਣ ਅਸੀਂ ਚਾਲੇ ਮਾਰਦੇ ਹਾਂ, ਮਾਰਕੀਟ ਘੁੰਮਦੇ ਹਾਂ। ਸਾਹਮਣੇ ਜਿਹੜੀ ਤੁਸੀਂ ਪ੍ਰਤਿਮਾ ਦੇਖ ਰਹੇ ਹੋ ਬੁੱਧ ਧਰਮ ਦੀ, ਉਸ ਮੰਦਿਰ ਦਾ ਥੋੜ੍ਹਾ ਇਤਿਹਾਸ ਤੇ ਉਹਨਾਂ ਦੀਆਂ ਪਰੰਪਰਾਵਾਂ ਅਸੀਂ ਦੇਖਣ ਦੀ ਕੋਸ਼ਿਸ਼ ਕਰਾਂਗੇ। ਤੇ ਚਲੋ ਮਿਲਦੇ ਹਾਂ ਜੀ ਤੁਹਾਨੂੰ ਉਸ ਲੇਕ ਦੇ ਕੋਲ।